ਮੈਮ, ਜਿਵੇਂ ਬੱਚੇ ਆਪਣੇ ਕੋਲ ਦੋਨੋਂ ਆਏ ਨੇ ਥੋੜੇ ਥੋੜੇ ਸਮੇਂ ਦੇ ਫਰਕ ਦੇ ਨਾਲ, ਤੇ ਇਹਨਾਂ ਬਾਰੇ ਦੱਸੋ ਵੀ ਕਿਸ ਤਰ੍ਹਾਂ ਸਾਡੇ ਕੋਲ ਪਹੁੰਚੇ ਨੇ?
ਇਹ ਬੱਚੀ ਤਕਰੀਬਨ ਇੱਕ ਦਸੰਬਰ ਨੂੰ ਰਾਤ ਨੂੰ ਪੌਣੇ ਕੁ ਬਾਰਾਂ ਵਜੇ ਸਾਨੂੰ ਅਹ, ਉਹਨਾਂ ਨੇ ਫੋਨ ਆਇਆ ਗੇਟਕੀਪਰ ਦਾ ਕਿ ਵੀ ਬੱਚੀ ਕ੍ਰੈਡਲ 'ਚ ਕੋਈ ਛੱਡ ਗਿਆ ਹੈਗਾ।
ਜੀ।
ਤੇ ਇਹਨਾਂ ਦੀ ਇਹਨਾਂ ਦੀ ਕੇਅਰ ਵਾਸਤੇ ਅਹ, ਫਿਰ ਫਟਾਫਟ ਅਸੀਂ ਗਏ, ਇਹਨੂੰ ਕ੍ਰੈਡਲ 'ਚੋਂ ਚੱਕਿਆ।
ਜੀ।
ਜਦੋਂ ਚੱਕਿਆ ਤਾਂ ਮਤਲਬ ਇਹਦੇ ਇੰਨੀ ਕੁ ਜ਼ਿਆਦਾ ਆਵਾਜ਼ ਆ ਰਹੀ ਸੀ ਇਹਦੇ ਨਾ ਛਾਤੀ 'ਚੋਂ ਕਿ ਵੀ ਅਹ, ਬਹੁਤ ਉੱਚੀ ਉੱਚੀ ਆਵਾਜ਼ਾਂ ਸੁਣ ਰਹੀਆਂ ਸੀਗੀਆਂ। ਤੇ ਨਾਲ ਹੀ ਜਦੋਂ ਸਾਰੇ ਕੱਪੜੇ ਇਹਦੇ ਗਿੱਲੇ ਪਏ ਸੀਗੇ ਟੋਟਲੀ ਸਾਰੇ, ਅੰਦਰ ਵਾਲੇ ਵੀ, ਕੰਬਲ ਵੀ ਗਿੱਲਾ ਸੀਗਾ, ਮੇਰੇ ਕੱਪੜੇ ਵੀ ਗਿੱਲੇ ਹੋ ਗਏ। ਤੇ ਫਿਰ ਨਾਲ ਦੀ ਨਾਲ ਹੀ ਪਹਿਲਾਂ ਇਹਨੂੰ ਕੱਪੜੇ ਚੇਂਜ ਕੀਤੇ, ਕਿਉਂਕਿ ਇੰਨੀ ਠੰਡ ਵਿੱਚ ਬੱਚੇ ਨੂੰ ਆਬਵੀਅਸਲੀ ਪਹਿਲਾਂ ਹੀ ਬਿਮਾਰ ਸੀਗੀ।
ਜੀ।
ਤੇ ਇਹਦੀ ਹਾਲਤ ਨੂੰ ਦੇਖਦੇ ਹੋਏ ਇਹਦੇ ਸਾਰੇ ਕੱਪੜੇ ਜਦ ਚੇਂਜ ਕੀਤੇ, ਪੋਟੀ ਵਗੈਰਾ ਕੀਤੇ ਹੋਏ ਸੀ, ਚੇਂਜ ਕੀਤਾ ਸਾਰਾ, ਦੁੱਧ ਵਗੈਰਾ ਬਣਾਇਆ ਫਟਾਫਟ। ਫਿਰ ਅਸੀਂ ਉਦੋਂ ਹੀ ਥੋੜੀ ਦੇਰ 'ਚ ਹੀ ਇਹਨੂੰ ਹਸਪੀਟਲ ਲੈ ਗਏ।
ਜੀ ਮੈਮ, ਇਹਦਾ ਕਿਹੜਾ ਇਲਾਜ ਹੋਇਆ ਉੱਥੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਛਾਤੀ ਇਹਦੀ ਇੱਕਦਮ ਜਾਮ ਹੋਈ ਹੋਈ ਸੀ?
ਹਾਂਜੀ, ਕਾਫੀ ਜ਼ਿਆਦਾ ਵਾ- ਅਹ ਅਸੀਂ ਅਹ ਸੋਚਿਆ ਸੀਗਾ ਕਿ ਸ਼ਾਇਦ ਨਿਮੋਨੀਆ ਹੋਇਆ ਹੋਣਾ। ਡਾਕਟਰ ਕਹਿੰਦੇ ਨਿਮੋਨੀਆ ਨਹੀਂ ਹੈ, ਵਾਇਰਲ ਇਨਫੈਕਸ਼ਨ ਹੈਗੀ ਆ, ਤੇ ਹੋਈ ਵੀ ਬਹੁਤ ਜ਼ਿਆਦਾ ਹੋਈ ਹੈ। ਤੇ ਹੁਣ ਇਹ ਤਕਰੀਬਨ ਇੱਕ ਤਰੀਕ ਤੋਂ ਲੈ ਕੇ ਕੱਲ ਉੱਨੀ ਤਰੀਕ ਤੱਕ ਸ਼ਾਮ ਤੱਕ ਇਹ ਹਸਪੀਟਲ 'ਚ ਐਡਮਿਟ ਰਹੇ ਆ। ਤੇ ਉੱਥੇ ਇਹਦੇ ਸੀਟੀ scan ਤੇ ਕਾਫੀ ਟੈਸਟ ਵਗੈਰਾ ਵੀ ਹੋਏ ਆ, ਨੈਬੂਲਾਈਜ਼ ਰੈਗੂਲਰ ਕਰਦੇ ਰਹੇ ਆ, ਮੈਡੀਸਨ ਰੈਗੂਲਰ ਚੱਲਦੀ ਰਹੀ ਆ, ਆਕਸੀਜਨ ਤੇ ਵੀ ਰਹੀ ਪਹਿਲਾਂ ਪਹਿਲਾਂ ਤਾਂ ਇਹ ਕਈ ਦਿਨ।
Stable
ਤੇ ਅਹ, ਮਤਲਬ ਕਾਫੀ ਦੇਰ ਇਲਾਜ ਚੱਲਦਾ ਰਿਹਾ। ਹੁਣ ਅ, ਕਾਫੀ ਠੀਕ ਹੈਗੇ ਆ, ਬਟ ਹਜੇ ਵੀ ਮੈਡੀਸਨ ਚੱਲ ਰਹੀ ਹੈ ਇਹਨਾਂ ਦੀ।
ਹਜੇ ਸਵਾਲ ਹੈ ਕਿ ਜਿਵੇਂ ਤੁਸੀਂ ਦੱਸ ਰਹੇ ਹੋ, ਜੇ ਬੱਚਿਆਂ ਦੇ ਇੱਥੋਂ ਤੱਕ ਹਾਲਾਤ ਬਣ ਜਾਂਦੇ ਆ, ਇਹਦੇ ਪਿੱਛੇ ਜਿਹੜਾ ਆਪਾਂ ਕਹਿ ਦਈਏ ਕਿ ਇੱਕ ਫੈਮਿਲੀ ਸਿਸਟਮ ਹੈਗਾ, ਉਹਦੇ 'ਚ ਕਿਤੇ ਕਮੀ ਹੈ ਜਾਂ ਸਮਾਜ ਦੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੀ ਕਰਕੇ ਕੁਝ ਬੱਚੇ ਨੇ ਜਿਹੜੇ ਸਭ ਕੁਝ ਹੁੰਦਿਆਂ ਹੋਇਆਂ ਵੀ ਬੇਆਸਰਾ ਹੋ ਜਾਂਦੇ?
ਹਾਂ। ਹੂੰ। ਹਾਂ, ਬਹੁਤ ਕੁਝ ਹੋਣ ਦੇ ਬਾਵਜੂਦ ਫਿਰ ਬੇਆਸਰਾ। ਤੇ ਗੱਲ ਉਹੀ ਹੈਗੀ ਨਾ, ਸਾਡੀ ਐਜੂਕੇਸ਼ਨ ਦਾ ਸਿਸਟਮ, ਸਾਡੇ ਸੰਸਕਾਰ ਕਿਦਾਂ ਦੇ ਹੈਗੇ ਆ, ਕੀ ਸਾਡੀ ਜੈਂਡਰ ਡਿਸਕ੍ਰਿਮੀਨੇਸ਼ਨ ਚ ਅਜੇ ਵੀ ਫਸੇ ਹੋਏ ਅਸੀਂ, ਤੇ ਕੀ ਸਾਡੇ ਮ- ਮਤਲਬ ਜਾਂ ਫਿਰ ਇੱਥੇ ਮਹਿੰਗਾਈ ਜਿਹੜੀ ਹੈਗੀ ਉਹ ਇਸ ਹੱਦ ਤੱਕ ਵੱਧ ਚੁੱਕੀ ਕਿ ਲੋੜੀਂਦੀਆਂ ਇਹਨਾਂ ਦੀਆਂ ਸਹੂਲਤਾਂ ਜਿਹੜੀਆਂ ਜੀਵਨ ਨਾਲ ਸੰਬੰਧਿਤ ਉਹ ਪੂਰੀਆਂ ਕਰਨ ਮੁਸ਼ਕਲ ਆ ਰਹੀ, ਜਾਂ ਫਿਰ ਸਾਡੀ ਸੁਸਾਇਟੀ ਦੇ ਉੱਤੇ ਕੋਈ ਸਟਿਗਮਾ ਇਦਾਂ ਦਾ ਹੈਗਾ ਹੈ ਨਾ, ਉਹਦੇ ਰੂਲ ਜਿਹੜੇ ਅਸੀਂ ਫੋਲੋ ਨਹੀਂ ਕਰ ਪਾ ਰਹੇ, ਅਸੀਂ ਇੰਨੇ ਕਮਜ਼ੋਰ ਹੋ ਗਏ ਹਾਂ।
ਹੂੰ ਹੂੰ ਹੂੰ
ਜਿਹੜੇ ਇਹ ਰੀਜ਼ਨ ਹੈਗੇ ਆ, ਇਹ ਬੜੀ ਇੱਕ ਕ੍ਰਾਂਤੀਕਾਰੀ ਤਬਦੀਲੀ ਦੀ ਮੰਗ ਕਰਦੇ ਆ ਤਾਂ ਕਿ ਬੱਚੇ ਜਿਹੜੀ ਆਉਣ ਵਾਲਾ ਸਾਡਾ ਸ- ਸਮਾਜ ਹੈ ਵੀ ਇਹ ਸਫਰ ਕਿਉਂ ਕਰੇ, ਹੈ ਨਾ।
ਹੂੰ ਹੂੰ।
ਇਸ ਕਰਕੇ ਸਾਨੂੰ ਤੁਰੰਤ ਦੇ ਵੱਲ ਧਿਆਨ ਦੇ ਕੇ ਇਹਦੇ ਵਿੱਚ ਜਿਹੜੀ ਲੋੜੀਂਦਾ ਚੇਂਜ ਦੀ ਲੋੜ ਹੈ ਨਾ, ਇਹਦੇ ਵਿੱਚੋਂ ਚੇਂਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਹੁਣ ਇਹ ਬੱਚਾ ਜਿਹੜਾ ਹੈਗਾ ਤੇਰਾਂ ਆਹ ਦਸੰਬਰ ਦੇ ਵਿੱਚ ਦੋ ਬੱਚੇ ਆਏ ਹਨ।
ਜੀ।
ਤੇਰਾਂ ਦਸੰਬਰ ਨੂੰ ਸ਼ਾਮ ਨੂੰ ਸੱਤ ਵੱਜ ਕੇ ਪੰਜ ਮਿੰਟ ਤੇ ਸਾਨੂੰ ਮੈਸੇਜ ਆਇਆ। ਮੈਂ ਪਿੱਛੇ ਬਿਲਡਿੰਗ ਸੀ ਤੇ ਮੈਡਮ ਵੀ ਅੰਦਰ ਕੰਮ ਕਰ ਰਹੇ ਸੀ।
ਹੂੰ
ਤੇ ਬੱਚੇ ਨੂੰ, ਬੱਚਾ ਵੈਸੇ ਬਿਲਕੁਲ ਤੰਦਰੁਸਤ ਹੈ, ਪਰ ਗੱਲ ਸਵਾਲ ਤਾਂ ਇਹੀ ਹੈ ਕਿ ਮਤਲਬ ਇਹ ਬੱਚੇ ਅਨਵਾਂਟਡ ਤੇ ਇਸ ਜਗਤ ਦੇ ਉੱਤੇ ਪਰਮਾਤਮਾ ਨੇ ਭੇਜਿਆ, ਤੇ ਇਹਨਾਂ ਜੇਕਰ ਬੱਚਿਆਂ ਨੂੰ ਮਤਲਬ ਅੱਜ ਇਹਨਾਂ ਹਾਲਾਤਾਂ ਨੂੰ ਫੇਸ ਕਰਨਾ ਪੈ ਰਿਹਾ, ਇੱਥੋਂ ਦਾ ਜੀਵਨ ਸ਼ੁਰੂ ਹੋ ਰਿਹਾ।
ਹੂੰ। ਹੂੰ ਬਿਲਕੁਲ।
ਤੇ ਪਹਿਲੇ ਪੜਾਅ ਦੇ ਉੱਤੇ ਬੱਚੇ ਜਿਹੜੇ ਹੈਗੇ ਆ, ਜੇਕਰ ਲਾਈਕ ਉਹਨਾਂ ਦੇ ਕਾਰਨ ਇਹ ਬਹੁਤ ਜ਼ਿਆਦਾ ਵੱਡੇ ਬਣਾ ਲਏ, ਮਨੁੱਖ ਇੰਨਾ ਕਮਜ਼ੋਰ ਹੋ ਗਿਆ ਹੈ ਨਾ, ਡਿਫਰੈਂਟ ਕਾਰਨ ਹੈਗੇ ਨੇ। ਸ- ਮੈਂ ਬੇਨਤੀ ਕਰਦਾ ਸਰਕਾਰ ਨੂੰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਇਹ ਸਿਸਟਮ ਹੈ, ਸਿਸਟਮ ਦੇ ਵਿੱਚ ਕਿੱਥੇ ਕਮੀ ਰਹਿ ਜਾਂਦੀ ਹੈ ਕਿ ਇਦਾਂ ਦੇ ਹਾਲਾਤ ਸਾਡੇ ਦਰਪੇਸ਼ ਆਉਂਦੇ ਨੇ?
ਮੈਂ ਤੁਹਾਨੂੰ ਪਹਿਲੇ ਜਿਹੜੀ ਗੱਲ ਕਰ ਰਿਹਾ ਸੀ, ਇੱਕ ਸਾਡਾ ਸਿਸਟਮ ਐਜੂਕੇਸ਼ਨ ਦਾ, ਸਾਨੂੰ ਐਜੂਕੇਸ਼ਨ ਕਿੱਦਾਂ ਦੀ ਮਿਲ ਰਹੀ ਹੈ, ਸੰਸਕਾਰ ਕਿੱਦਾਂ ਦੇ ਮਿਲ ਰਹੇ ਹੈ, ਪਰਵਰਿਸ਼ ਸਾਡੀ ਕਿੱਦਾਂ ਜਿਹੜੀ ਪੇਰੈਂਟਸ ਦੇ ਕੋਲ ਕਿੱਦਾਂ ਦੀ ਹੁੰਦੀ ਹੈ ਨਾ, ਉੱਥੋਂ ਸੰਸਕਾਰ ਐਜੂਕੇਸ਼ਨ ਦੇ ਤੇ ਸਾਡੀ ਫੈਮਿਲੀ ਦੇ ਸੰਸਕਾਰ, ਸਾਰੇ ਸਪੋਰਟ, ਸਾਨੂੰ ਫੈਮਿਲੀ ਸਪੋਰਟ ਕਿੱਦਾਂ ਦੀ ਮਿਲ ਰਹੀ ਹੈ। ਸਪੋਰਟਿੰਗ ਸਿਸਟਮ ਇੰਨਾ ਕਮਜ਼ੋਰ ਹੋ ਗਿਆ ਕਿ ਰਿਸ਼ਤੇਦਾਰ ਆਉਂਦੇ ਸੀ, ਇੱਕ ਦੂਜੇ ਦਾ ਕਿੰਨਾ ਵਕਤ ਘਟਾ ਜਾਂਦੇ ਸੀ ਪਾਲਣ ਚ, ਹੈਲਪ ਕਰਨ ਦੇ ਵਿੱਚ, ਹੈ ਨਾ। ਤੇ ਬਾਕੀ ਸਰਕਾਰ ਵੱਲੋਂ ਵੀ ਸਪੋਰਟ, ਬੱਚੇ ਦੀ ਮਾਂ ਦੇ ਪੇਟ 'ਚ ਬੱਚਾ ਹੁੰਦਾ, ਸਪੋਰਟ ਉਦੋਂ ਸ਼ੁਰੂ ਹੋ ਜਾਂਦੀ ਹੈ ਬਾਹਰਲੀ ਕੰਟਰੀ 'ਚ ਵੀ। ਇੱਥੇ ਵੀ ਇਹ ਵਿਸ਼ੇਸ਼ ਧਿਆਨ ਮੰਗਦੀ ਹੈ ਵੀ ਜੋ ਸਰਕਾਰ ਵੱਲੋਂ ਸਪੋਰਟ ਚਾਹੀਦੀ ਹੈ ਇਨੀਸ਼ੀਅਲ ਸਟੇਜ ਤੇ, ਪਰਿਵਾਰ ਵੱਲੋਂ ਸਪੋਰਟ ਚਾਹੀਦੀ ਹੈਗੀ ਹੈ, ਜਾਂ ਸਾਨੂੰ ਉਹ ਸੰਸਕਾਰ ਚਾਹੀਦੇ ਆ ਜਿਨ੍ਹਾਂ ਕਰਕੇ ਬੱਚੇ ਅੱਜ ਅਨਵਾਂਟਡ ਹੋਣ ਲਈ ਮਜਬੂਰ ਹੋ ਗਏ। ਜਾਂ ਸਾਡੀ ਐਜੂਕੇਸ਼ਨ ਦਾ ਹੀ ਪਾਰਟ ਆ ਜਾਂਦਾ ਵੀ ਵੀ ਸਾਨੂੰ ਸਾਨੂੰ ਜੈਂਡਰ ਡਿਸਕ੍ਰਿਮੀਨੇਸ਼ਨ ਜਿਹੜੀ ਹੈ, ਜੇਕਰ ਅਸੀਂ ਉੱਥੇ ਫਸੇ ਹੋਏ ਹਾਂ ਅਜੇ ਵੀ, ਹੈ ਨਾ, ਇੰਨਾ ਕੁਝ ਸਾਡੇ ਸਾਹਮਣੇ ਸਾਰਾ ਕੁਝ ਪ੍ਰੂਵ ਹੋ ਚੁੱਕਿਆ ਹੈ, ਹੈ ਨਾ, ਕਿ ਬੱਚੀਆਂ ਕਿੱਦਾਂ ਸੰਭਾਲਦੀਆਂ ਮਾਂ-ਬਾਪ ਨੂੰ ਤੇ ਜਾਂ ਅਸੀਂ ਕਿਹੋ ਜਿਹੇ ਉਹਦੇ 'ਚ ਫਸੇ ਹਾਂ, ਜਿਨ੍ਹਾਂ ਦੇ ਪੇਟ ਤੋਂ ਜਨਮ ਲੈਂਦੇ ਅਸੀਂ ਉਹਨਾਂ ਨੂੰ ਹੀ ਕਈ ਵਾਰ ਡਿਸਕ੍ਰਿਮੀਨੇਸ਼ਨ ਕਰਦੇ ਉਹਨਾਂ ਦੇ ਨਾਲ ਹੀ, ਹੈ ਨਾ। ਜਾਂ ਫਿਰ ਹੋਰ ਸਟਿਗਮਾ, ਜਿਵੇਂ ਅਸੀਂ ਕਹਿੰਦੇ ਸਮਾਜ ਦੀ ਮਰਿਆਦਾ ਨੂੰ ਫੋਲੋ ਨਹੀਂ ਕਰ ਸਕਦੇ, ਜਿਵੇਂ ਅਨਵਾਂਟ ਜਿਹੜੀਆਂ ਅਨਵੈਡਡ ਉਹਦੀ ਗੱਲ ਕਰਦੇ, ਮਦਰ ਦੀ ਗੱਲ ਕਰਦੇ ਹਾਂ ਕਿ ਉਹ ਮਰਿਆਦਾਵਾਂ ਨੂੰ ਨਹੀਂ ਫੋਲੋ ਕਰਦੇ, ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ ਨਾ, ਜਾਂ ਅਸੀਂ ਇੰਨਾ ਬੋਝ ਸਮਝਣ ਲੱਗੇ ਕਿ ਅਸੀਂ ਬੱਚੇ ਦੀ ਪਰਵਰਿਸ਼ ਕਰਨ ਦੇ ਕੈਪੇਬਲ ਨਹੀਂ, ਸਾਡੀ ਪਰਸਨਲ ਲਾਈਫ ਜਿਹੜੀ ਉਹ ਇਫੈਕਟ ਹੋ ਰਹੀ ਹੈ ਨਾ। ਸੋ ਮੈਨੀ ਰੀਜ਼ਨ ਜਿਹੜੇ ਸਾਹਮਣੇ ਸਾਡੇ ਸਾਹਮਣੇ ਆ ਰਹੇ ਹੈਗੇ ਆ ਤੇ ਇਹ ਬਹੁਤ ਤੁਰੰਤ ਧਿਆਨ ਮੰਗਦੇ ਆ। ਸਾਡਾ ਸਮਾਜ ਹੈ ਇਹ ਆਉਣ ਵਾਲੇ ਕੱਲ ਦਾ, ਹੈ ਨਾ, ਤੇ ਇਸ ਨੂੰ ਜੇਕਰ ਇਸ ਤਰੀਕੇ ਨਾਲ ਬੋਝ ਸਮਝਿਆ ਗਿਆ ਤਾਂ ਫਿਰ ਲਾਈਕ ਬਹੁਤ ਵੱਡਾ ਪਾਪ ਹੋ ਰਿਹਾ ਸਾਡੇ ਕੋਲੋਂ, ਹੈ ਨਾ, ਸਾਡੇ ਸਾਹਮਣੇ। ਤੇ ਬੱਚੇ ਨੂੰ ਅਸੀਂ ਚੈੱਕ ਕਰਾਇਆ ਉਸੇ ਦਿਨ ਤੇਰਾਂ ਤਰੀਕ ਨੂੰ ਰਾਤ ਜਿਸ ਵੇਲੇ ਆਇਆ ਸਾਡੇ ਕੋਲ, ਹਨੇਰਾ ਹੋਇਆ ਹੋਇਆ ਸੀ, ਸਰਦੀ ਦਿਨ ਚੱਲਦੇ ਹੁਣ ਇੰਨੀ ਸਰਦੀ ਦੇ ਵਿੱਚ, ਤੇ ਬੱਚਾ ਬਿਲਕੁਲ ਠੀਕ ਹੈ, ਤੰਦਰੁਸਤ ਹੈ, ਫਿੱਟ ਹੈ।
ਜੀ।
ਤੇ ਬਸ ਲੋੜ ਅਡਾਪਸ਼ਨ ਦੇ ਜਿਹੜੇ ਐਕਟ ਅਸੀਂ ਸਾਰੇ ਉਹਨਾਂ ਨੂੰ ਫੋਲੋ ਕਰਦੇ ਹਾਂ ਵੀ ਜਿਹੜੇ ਬੱਚੇ ਜੋ ਜੋ ਲੀਗਲ ਪ੍ਰੋਸੀਜਰ 'ਚ ਪੈ ਕੇ ਅਡਾਪਟ ਹੋ ਸਕਦੇ ਆ, ਉਹ ਅਡਾਪਸ਼ਨ ਲਈ ਚਲੇ ਜਾਂਦੇ ਆ। ਬਾਕੀ ਬੱਚਿਆਂ ਦਾ ਇਹ ਘਰ ਹੈ, Prabh Aasra ਸੰਸਥਾ।
ਆਪਾਂ ਲਗਾਤਾਰ ਇੱਥੋਂ ਇਹਨਾਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ। ਹਜੇ ਆਪਣੇ ਕੋਲ ਕੁਝ ਮੈਡੀਕਲ ਸਹੂਲਤਾਂ ਹੈਗੀਆਂ ਜਿਹੜੀਆਂ ਸਾਡੇ ਕੋਲ ਮੌਜੂਦ ਨਹੀਂ ਹੈ ਪਰ ਸਾਡੇ ਲਈ ਲੋੜੀਂਦੀਆਂ ਨੇ। ਉਹ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਸਾਨੂੰ ਇੱਥੇ ਸੰਗਤਾਂ ਦੁਆਰਾ ਮੁਹੱਈਆ ਕਰਵਾਈਆਂ ਜਾਣ, ਜਿਹੜਾ ਅਸੀਂ ਸੇਵਾ ਲਈ ਕਹਿ ਸਕਦੇ ਹਾਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਜੇ ਬੱਚਿਆਂ ਦੀ ਗੱਲ ਕੀਤੀ ਜਾਏ ਤਾਂ ਸਾਨੂੰ ਨਿੱਕੂ ਦੇ ਵਿੱਚ ਵੈਂਟੀਲੇਟਰ ਦੀ ਬਹੁਤ ਜ਼ਿਆਦਾ ਨੀਡ ਹੈ। ਜਿਵੇਂ ਹੁਣ ਇਹ ਬੱਚੇ ਨੂੰ ਜੇ ਵੈਂਟੀਲੇਟਰ ਤੇ ਜਾਣਾ ਪੈਂਦਾ ਤਾਂ ਸਾਡੇ ਕੋਲ ਉਸ ਚੀਜ਼ ਦੀ ਕਮੀ ਆ। ਈਵਨ ਕਿ ਜੇ ਅਸੀਂ ਸਿਵਲ ਹਸਪੀਟਲਾਂ ਦੀ ਵੀ ਗੱਲ ਕਰੀਏ, ਉੱਥੇ ਵੀ ਸਾਨੂੰ ਵੈਂਟੀਲੇਟਰ ਘੱਟ ਹੀ ਦਿਖਣ ਨੂੰ ਮਿਲਦੇ ਆ, ਹਨਾ, ਖਾਸ ਕਰਕੇ ਇੰਨੇ ਛੋਟੇ ਬੱਚਿਆਂ ਲਈ, ਕਿਉਂਕਿ ਕਾਫੀ ਜ਼ਿਆਦਾ ਕੋਸਟਲੀ ਹੁੰਦੇ ਆ। ਤੇ ਇਹਦੇ ਵਿੱਚ ਤਾਂ ਅਸੀਂ ਸੰਗਤ ਦਾ ਸਹਿਯੋਗ ਚਾਹੁੰਦੇ ਹੈਗੇ ਆ। ਤੇ ਨਾਲ ਛੋਟੇ ਛੋਟੇ ਹੋਰ ਜਿਹੜੇ ਇਕਵਿਪਮੈਂਟ ਹੁੰਦੇ ਆ, ਉਹ ਤਾਂ ਸਾਡੇ ਕੋਲ ਹੈਗੇ ਆ, ਤਕਰੀਬਨ ਹੈਗੇ ਆ। ਅਡਲਟਸ ਲਈ, ਪੈਡੀਆਟ੍ਰਿਕ ਲਈ ਤਾਂ ਹੈਗੇ ਆ ਵੈਂਟੀਲੇਟਰ। ਤੇ ਇਹਨਾਂ ਲਈ because ਜੇ ਅਸੀਂ ਆਪਣੇ ਹਸਪੀਟਲ ਦੀ ਵੀ ਗੱਲ ਕਰੀਏ, ਉੱਥੇ ਜਗ੍ਹਾ ਦੀ ਕਾਫੀ ਕਮੀ ਹੈ।
ਅਸੀਂ ਕਾਫੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਨੂੰ ਮਹਿਸੂਸ ਹੁੰਦਾ ਕਿ ਰਸ਼ ਬਹੁਤ ਹੈ, ਕਿਉਂਕਿ ਲੋੜਵੰਦ ਬਹੁਤ ਹੈ। ਅਸੀਂ ਚੈਰੀਟੇਬਲ ਰੇਟਸ ਤੇ ਉਹਨਾਂ ਨੂੰ ਹੈਲਪ ਸਪੋਰਟ ਕਰੀਦੀ ਹੈ ਤੇ ਆਉਣ ਵਾਲੇ ਜ਼ਿਆਦਾ, ਲੇਕਿਨ ਅ, ਮਤਲਬ ਜੇ ਜਗ੍ਹਾ ਜ਼ਿਆਦਾ ਹੋਵੇ, ਫੈਸਿਲਿਟੀ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ, ਜ਼ਿਆਦਾ ਨੂੰ ਅਕਮੋਡੇਟ ਕੀਤਾ ਜਾ ਸਕਦਾ। ਉਹ ਸਾਨੂੰ ਹੈਲਪ ਦੀ ਲੋੜ ਹੈ, because ਹਜੇ ਜਗ੍ਹਾ ਹੀ ਨਹੀਂ ਹੈ। ਫਿਰ ਕੰਸਟਰਕਸ਼ਨ ਤਾਂ ਚਲੋ ਸੰਗਤ ਸਾਰਾ ਰਲ ਮਿਲ ਕੇ ਕਰ ਹੀ ਦਿੰਦੀ ਹੈ, ਤੇ ਜ਼ਰੂਰੀ ਹੈ ਕਿ ਇਦਾਂ ਦੇ ਬੱਚਿਆਂ ਨੂੰ ਸੰਭਾਲਣਾ ਤੇ ਉਹਨਾਂ ਨੂੰ ਉਹ ਸਾਰੀ ਫੈਸਿਲਿਟੀ ਮਿਲੇ ਤਾਂ ਕਿ ਅਹ, ਉਹ ਮਤਲਬ ਜੇ ਹੁਣ ਇਸ ਬੱਚੀ ਨੂੰ ਮੇਰੇ ਖਿਆਲ 'ਚ ਜੇ ਟਾਈਮਲੀ ਨਾ ਸੰਭਾਲਿਆ ਜਾਂਦਾ ਤਾਂ ਮਹਿਸੂਸ ਹੋ ਰਿਹਾ ਸੀ, ਦੂਜੇ ਤੀਜੇ ਦਿਨ ਵੀ ਸੀ, ਮੈਂ ਜਦੋਂ ਹਸਪੀਟਲ ਇਹਦੇ ਨਾਲ ਬੈਠੀ ਆ ਉਦੋਂ ਵੀ ਮਹਿਸੂਸ ਹੋ ਰਿਹਾ ਸੀ ਵੀ ਸ਼ਾਇਦ ਇਹ ਨਾ ਬਚਦੀ, because ਸਾਹ ਹੀ ਨਹੀਂ ਸੀ ਲੈ ਹੋ ਰਿਹਾ ਤੇ ਫੀਡ ਤਾਂ ਲੈਣੀ ਇਹਦੇ ਲਈ ਦੂਰ ਦੀ ਗੱਲ ਸੀ, ਕਿਉਂਕਿ ਜਦ ਤੱਕ ਤੁਹਾਨੂੰ ਸਾਹ ਨਹੀਂ ਆ ਰਿਹਾ ਤੁਸੀਂ ਫੀਡ ਕਿੱਦਾਂ ਅੰਦਰ ਲੈ ਕੇ ਜਾਓਗੇ? ਤੇ ਭੁੱਖਾ ਬੱਚਾ ਇੱਕ ਪਾਸੇ, ਇੱਕ ਪਾਸੇ ਬਿਮਾਰ ਹੈ, ਤਾਂ ਇਹ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸੰਗਤ ਦਾ ਜੇ ਸਹਿਯੋਗ ਹੋਵੇ ਤਾਂ ਜ਼ਰੂਰ ਇਸ ਤਰ੍ਹਾਂ ਦੇ ਜਿਹੜੇ ਲੋੜਵੰਦ ਬੱਚੇ ਹੈਗੇ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ। ਇਹ ਬੱਚਿਆਂ ਦੀਆਂ ਨਾ ਨੀਡਸ ਹੀ ਬਹੁਤ ਤਰ੍ਹਾਂ ਦੀਆਂ ਹੈਗੀਆਂ। ਸਾਡੇ ਕੋਲ ਸਿਰਫ ਨਾਰਮਲ ਬੱਚੇ ਹੀ ਨਹੀਂ ਆਉਂਦੇ, ਸਪੈਸ਼ਲ ਬੱਚੇ ਵੀ ਆਉਂਦੇ ਆ, ਜਿਹੜੇ ਆਈਡੀ ਵਾਲੇ, ਇੰਟੈਲੈਕਚੁਅਲ ਡਿਸੇਬਿਲਿਟੀ ਵਾਲੇ ਬੱਚੇ ਆ, ਜਾਂ ਡੈਫ ਐਂਡ ਮਿਊਟ ਹੈਗੇ ਆ, ਜਾਂ ਵਿਜ਼ੂਅਲ ਇੰਪੇਅਰਡ ਹੈਗੇ ਆ ਤੇ ਫਿਜ਼ੀਕਲੀ ਹੈਂਡੀਕੈਪ ਹੈ। ਸਭ ਦੀਆਂ ਅਲੱਗ-ਅਲੱਗ ਲੋੜਾਂ। ਜੇ ਅਸੀਂ ਉਹਨਾਂ ਦੀ ਬੇਸਿਕ ਲੋੜ ਨੂੰ ਕਹੀਏ, ਟ੍ਰੀਟਮੈਂਟ ਤਾਂ ਹੈ ਹੀ ਹੈ ਜੋ ਅਸੀਂ ਕੋਸ਼ਿਸ਼ ਕਰ ਰਹੇ ਆ, ਲੇਕਿਨ ਅ, ਹੁਣ ਇਹਨਾਂ ਨੂੰ ਅ, ਜਿਹੜੇ ਸਪੈਸ਼ਲ ਬੱਚੇ ਆ, ਇਹਨਾਂ ਨੂੰ ਸਪੈਸ਼ਲ ਸਟੱਡੀ ਦੀ ਲੋੜ ਹੁੰਦੀ ਹੈ। ਇਹਨਾਂ ਵਾਸਤੇ ਹਜੇ ਸਾਡੇ ਕੋਲ ਸਪੈਸ਼ਲ ਸਕੂਲ ਨਹੀਂ ਹੈ। ਫਿਰ ਆਸ-ਪਾਸ ਤੋਂ ਬਹੁਤ ਲੋਕ ਅਪਰੋਚ ਕਰ ਰਹੇ ਹੈ ਕਿ ਸਾਡੇ ਬੱਚਿਆਂ ਨੂੰ ਡੇ ਬੋਰਡਿੰਗ 'ਚ ਰੱਖ ਕੇ ਉਹਨਾਂ ਨੂੰ ਸਪੈਸ਼ਲ ਐਜੂਕੇਸ਼ਨ ਦਿੱਤੀ ਜਾਵੇ, ਜਿਵੇਂ ਤੁਹਾਡੇ ਬੱਚੇ ਗੇਮਸ 'ਚ ਜਾਂਦੇ ਹੈਗੇ ਉਹਨਾਂ ਨੂੰ ਵੀ। ਫਿਰ ਉਹਨਾਂ ਦੀ ਜੇ ਅਸੀਂ ਹੁਣ ਆਪਣੇ ਬੱਚਿਆਂ ਦੇ ਵੱਲ ਦੇਖਦੇ ਹਾਂ ਤਾਂ ਗਰਾਊਂਡਸ ਦੀ ਕਮੀ ਹੈਗੀ ਹੈ। ਅ, ਅਸੀਂ ਜਿਸ ਲੈਵਲ ਤੇ ਆਪਣੇ ਬੱਚਿਆਂ ਨੂੰ ਲਿਜਾ ਸਕਦੇ ਹਾਂ, ਉਸ 'ਚ ਸਾਨੂੰ ਮਹਿਸੂਸ ਹੁੰਦਾ ਕਿ ਵੀ ਅਸੀਂ ਉਹਦੇ ਵਿੱਚ ਥੋੜਾ ਜਿਹਾ ਨਾ ਕਾਮਯਾਬ ਹੋ ਰਹੇ ਹਾਂ, ਕਿਉਂਕਿ ਹਰ ਫੀਲਡ 'ਚ ਅਸੀਂ ਨਹੀਂ ਲੈ ਕੇ ਜਾ ਪਾ ਰਹੇ, ਕਿਉਂਕਿ ਐਂਟਰੀਆਂ ਸਿਰਫ ਦੋ ਦੋ ਬੱਚੇ ਦੀ ਇੱਕ ਇੱਕ ਗੇਮ 'ਚ ਜਾ ਸਕਦੀ ਹੈ ਤੇ ਉਹ ਫਿਰ ਅਲੱਗ-ਅਲੱਗ ਫੀਲਡ ਹੁੰਦੇ ਆ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਭੇਜਣਾ ਹੁੰਦਾ, ਤੇ ਉੱਥੇ ਸਾਨੂੰ ਗਰਾਊਂਡਸ ਦੀ ਨੀਡ ਹੈਗੀ ਹੈ। ਤੇ ਹੋਰ ਵੀ ਜਿਵੇਂ ਇੱਥੇ ਵੀ ਫੈਸਿਲਿਟੀਜ਼ ਇਹਨਾਂ ਨੇ ਕੈਟਾਗਰਾਈਜ਼ ਕਰਕੇ ਇਹਨਾਂ ਨੂੰ ਅਲੱਗ-ਅਲੱਗ ਗਰੁੱਪਸ ਦੇ ਵਿੱਚ ਰੱਖਣਾ ਹੁੰਦਾ, ਜਿਹੜਾ ਪੰਜ ਤੋਂ ਲੈ ਕੇ ਦਸ ਸਾਲ ਤੱਕ ਬੱਚਿਆਂ ਦੀ ਅਲੱਗ ਅ, ਜਗ੍ਹਾ ਹੋਣੀ ਚਾਹੀਦੀ ਹੈ, ਅਲੱਗ ਵਾਰਡ ਹੋਣਾ ਚਾਹੀਦੇ ਆ। ਦਸ ਤੋਂ ਲੈ ਕੇ ਅਠਾਰਾਂ ਤੱਕ ਅਲੱਗ ਹੋਣੇ ਚਾਹੀਦੇ ਆ, ਅਠਾਰਾਂ ਤੋਂ ਬਾਈ ਤੱਕ ਅਲੱਗ ਹੋਣੇ ਚਾਹੀਦੇ ਆ। ਬੱਚਿਆਂ ਦੀਆਂ ਵੀ ਬਹੁਤ ਤਰ੍ਹਾਂ ਦੀਆਂ ਨੀਡਸ ਆ, ਇਹਨਾਂ ਨੂੰ ਅਲੱਗ ਸਪੈਸ਼ਲਾਈਜ਼ਡ ਹੋਮ, ਫਿਰ ਉਹਨਾਂ ਦੀ ਅੱਗੇ ਕੈਟਾਗਰੀ, ਕੋਈ ਫਿਜ਼ੀਕਲੀ ਹੈਂਡੀਕੈਪ ਤੇ ਬਲਾਈਂਡ ਹੈਗਾ ਤੇ ਉਹਨਾਂ ਦੀ ਸਪੈਸ਼ਲ ਨੀਡਸ ਵਾਲੇ ਅਲੱਗ ਚਾਹੀਦੇ ਆ, ਆਈਡੀ ਵਾਲੇ ਅਲੱਗ ਚਾਹੀਦੇ ਹੈਗੇ ਆ।
ਅ, ਬਾਕੀ ਬਹੁਤ ਸਾਰੇ ਸਵਾਲ ਸੀਗੇ, ਕੁਝ ਚੁਣੌਤੀਆਂ ਵੀ ਜਿਹੜੀਆਂ ਜਿਨ੍ਹਾਂ ਨੂੰ ਤੁਸੀਂ ਮਤਲਬ ਦਰਸ਼ਕਾਂ ਦੇ ਸਾਹਮਣੇ, ਸਾਡੀ ਸੰਗਤ ਦੇ ਸਾਹਮਣੇ ਵੀ ਰੱਖਿਆ ਹੈਗਾ। ਬਹੁਤ ਸ਼ੁਕਰੀਆ ਮੈਮ।